ਹੈਲੋ YouTube family, ਕਿੱਦਾਂ? I hope ਸਾਰੇ ਤੁਸੀਂ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅਦਰਕ ਦੀ ਦਾਲ, ਜਿਹੜੀ ਕਿ ਸਿਆਲਾਂ ਦੇ ਵਿੱਚ ਬਹੁਤ ਹੀ ਵਧੀਆ ਅਤੇ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਰਾਮਬਾਗ ਹੀ ਹੁੰਦੀ ਆ। ਇਹਦੇ ਇਹ ਖਾਣ ਨਾਲ ਨਾ ਤਾਂ ਕਦੇ ਜ਼ੁਕਾਮ ਲੱਗੇ, ਖਾਸ ਕਰਕੇ ਬੱਚਿਆਂ ਨੂੰ। ਇਹ ਤੁਸੀਂ ਹਫਤੇ ਦੇ ਵਿੱਚ ਦੋ ਵਾਰ ਜ਼ਰੂਰ ਬਣਾ ਕੇ ਦਿਓ ਸਿਆਲਾਂ ਦੇ ਵਿੱਚ। ਇਹਦੇ ਵਿੱਚ ਪਾਇਆ ਆਪਾਂ ਅਦਰਕ, ਲਸਣ, ਹਰੀ ਮਿਰਚ, ਗੰਢਾ, ਸਾਰਾ ਕੁਛ ਕੁੰਡੇ ਦੇ ਵਿੱਚ ਕੁੱਟ ਕੇ, ਪੰਜਾਬੀ ਸਟਾਈਲ ਨਾਲ ਕੁੰਡੇ ਵਿੱਚ ਕੁੱਟ ਕੇ ਕੁੱਟ ਕੇ ਆਪਾਂ ਇਹਨੂੰ ਨੂਣ, ਮਿਰਚ, ਮਸਾਲਾ ਆਪਦੇ ਸਵਾਦ ਅਨੁਸਾਰ ਪਾ ਲੈਣਾ ਅਤੇ ਇਹਨੂੰ ਇੱਕ ਚੰਗੀ ਤਰ੍ਹਾਂ ਉਬਾਲਾ ਦੇ ਲੈਣਾ। ਫਿਰ ਆਪਾਂ ਇਹਦੇ ਵਿੱਚ ਪਾਉਣਾ ਦੁੱਧ। ਆਪਾਂ ਦੁੱਧ ਪਾ ਦੇਣਾ ਜਿਹਦੇ ਨਾਲ ਆਪਣੀ ਗਰੇਵੀ ਤਿਆਰ ਹੋ ਜੇ। ਦੁੱਧ ਪਾਇਆ ਆਪਾਂ, ਦੁੱਧ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲਾ ਦੇ ਲੈਣਾ ਇੱਕ। ਆਹ ਦੇਖੋ ਗਰੇਵੀ ਕਿੰਨੀ ਵਧੀਆ ਤਿਆਰ ਹੋ ਗਈ ਹੈ। ਇਹ ਗਰੇਵੀ ਖਾਣ ਨਾਲ ਨਾ ਤਾਂ ਜ਼ੁਕਾਮ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ, ਜ਼ੁਕਾਮ ਨਹੀਂ ਲੱਗਦਾ ਬੱਚਿਆਂ ਨੂੰ ਖਾਸ ਕਰਕੇ। ਅਤੇ ਉਬਾਲਾ ਆ ਰਿਹਾ, ਜਦੋਂ ਉਬਾਲਾ ਚੰਗੀ ਤਰ੍ਹਾਂ ਆ ਗਿਆ, ਆਹ ਦੇਖੋ ਆਪਣੀ ਦਾਲ ਨੂੰ ਚੰਗੀ ਤਰ੍ਹਾਂ ਉਬਾਲਾ ਆ ਗਿਆ। ਫਿਰ ਆਪਾਂ ਇਹਨੂੰ ਪਲੇਟ ਦੇ ਵਿੱਚ ਸਰਵ ਕਰਾਂਗੇ। ਸਭ ਤੋਂ ਪਹਿਲਾਂ ਗੈਸ ਬੰਦ ਕਰ ਦਈਏ। ਅਤੇ ਪਲੇਟ ਦੇ ਵਿੱਚ ਆਪਾਂ ਇੱਕ ਗੰਢਾ ਅਤੇ ਹਰੀ ਮਿਰਚ। ਹਰੀ ਮਿਰਚ ਨਾਲ ਤੁਹਾਨੂੰ ਪਤਾ ਹੀ ਹੈ ਕੀ ਕੀ ਫਾਇਦੇ ਹੁੰਦੇ ਆ, ਅੱਖਾਂ ਦੀ ਰੋਸ਼ਨੀ ਵਾਸਤੇ ਵਧੀਆ। ਪਿਆਜ਼ ਵੀ ਤੁਸੀਂ ਹੁਣ ਦੇਖੋ ਖਾਂਦੇ ਹੀ ਰਹਿੰਦੇ ਹੋ। ਇਹਦੇ ਨਾਲ ਪਿਆਜ਼ ਰੱਖ ਲਿਆ ਇੱਕ ਸਵਾਦ ਅਨੁਸਾਰ। ਅਤੇ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਆਪਣੀ ਆਹ ਗਰੇਵੀ ਕਿੱਦਾਂ ਦੀ ਬਣੀ ਹੈ, ਠੀਕ ਹੈ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। Okay, thank you.